ਪਿੰਡ ਨਗਰ ਵਿਖੇ ਮੰਗਲਵਾਰ ਨੂੰ ਇੱਕ ਤੇਜ਼ ਰਫ਼ਤਾਰ ਟਰੱਕ ਨੇ ਇੱਕ ਮਹਿਲਾ ਨੂੰ ਫੇਟ ਮਾਰ ਦਿੱਤੀ ਜਿਸ ਕਾਰਨ ਮਹਿਲਾ ਦੀ मौके ਤੇ ਹੀ ਮੌਤ ਹੋ ਗਈ ਮਹਿਲਾ ਦੀ ਪਛਾਣ ਪਰਮਜੀਤ ਕੌਰ ਵਾਸੀ ਪਿੰਡ ਇੰਦਰਾ ਕਲੋਨੀ ਵਜੋਂ ਹੋਈ ਹੈ ਜੋ ਕਿ ਆਪਣੇ 14 ਸਾਲਾ ਬੇਟੇ ਨਾਲ ਪਿੰਡ ਨਗਰ ਵੱਲ ਉਸਮਾਨ ਲੈਣ ਗਈ ਸੀ ਪਰ ਰਸਤੇ ਵਿੱਚ ਹੀ ਤੇਜ਼ ਰਫ਼ਤਾਰ ਟਰੱਕ ਚਾਲਕ ਨੇ ਉਕਤ ਮਹਿਲਾ ਨੂੰ ਫੇਟ ਮਾਰ ਦਿੱਤੀ ਹਾਦਸਾ ਇੰਨਾ ਜ਼ਬਰਦਸਤ ਸੀ ਕਿ ਮਹਿਲਾ ਦੀ मौके ਤੇ ਹੀ ਮੌਤ ਹੋ ਗਈ ਜਦਕਿ ਇੱਕ ਗੰਭੀਰ ਜ਼ਖਮੀ ਹੋ ਗਿਆ ਦੱਸਿਆ ਜਾ ਰਿਹਾ ਹੈ ਕਿ ਮਹਿਲਾ ਆਪਣੇ ਬੇਟੇ ਨਾਲ ਸਕੂਟਰੀ ਤੇ ਸਵਾਰ ਸੀ ਹਾਦਸੇ ਦੀ ਖਬਰ ਮਿਲਦੇ ਹੀ ਪਿੰਡ ਨਗਰ ਅਤੇ ਲਾਗਲੇ ਪਿੰਡਾਂ ਦੇ ਲੋਕਾਂ ਨੇ ਤਰਨਾ ਲਗਾ ਦਿੱਤਾ ਤਰਨਾਕਾਰੀਆਂ ਦਾ ਦੋਸ਼ ਸੀ ਕਿ ਇਹ ਹਾਦਸਾ ਸੜਕ ਵਿੱਚ ਖੜੇ ਪਾਣੀ ਦੇ ਕਾਰਨ ਵਾਪਰਿਆ ਹੈ ਜੇਕਰ ਸੜਕ ਵਿੱਚ ਘਰ ਪਾਣੀ ਨਾ ਹੁੰਦਾ ਤਾਂ ਮਹਿਲਾ ਇਸ ਹਾਦਸੇ ਦਾ ਸ਼ਿਕਾਰ ਨਾ ਹੁੰਦੀ ਕਿਉਂਕਿ ਪਾਣੀ ਦੇ ਕਾਰਨ ਹੀ ਉਕਤ ਮਹਿਲਾ ਦੀ ਜਾਨ ਗਈ ਹੈ ਉਹਨਾਂ ਪ੍ਰਸ਼ਾਸਨ ਪਾਸੋਂ ਪਹਿਲਾਂ ਵੀ ਕਈ ਵਾਰ ਮੰਗ ਕੀਤੀ ਸੀ ਕਿ ਸੜਕ ਵਿੱਚ ਖੜੇ ਇਸ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕਰਕੇ ਪਾਣੀ ਸਰਕਾਰੀ ਜ਼ਮੀਨ ਵਿੱਚ ਪਾਇਆ ਜਾਵੇ ਪਰ ਪ੍ਰਸ਼ਾਸਨ ਵੱਲੋਂ ਇੱਕ ਨਾ ਸੁਣੀ ਗਈ ਤੇ ਅੱਜ ਇੱਕ ਮਹਿਲਾ ਦੀ ਜਾਨ ਚਲੇ ਗਈ ਉਹਨਾਂ ਕਿਹਾ ਕਿ ਉਹਨਾਂ ਉਹਨਾਂ ਤੱਕ ਤਰਨਾ ਲਗਾਉਣਗੇ ਜਿੰਨਾ ਤੱਕ ਮਸਲਾ ਹੱਲ ਨਹੀਂ ਹੁੰਦਾ ਮੌਕੇ ਤੇ ਡੀਐਸਪੀ ਫਲੋਰ ਭਾਰਤ ਮਸੀ ਥਾਣਾ ਮੁਖੀ ਅਮਨ ਸੈਣੀ ਅਤੇ ਹੋਰ ਪੁਲਿਸ ਕਰਮਚਾਰੀ ਵੀ ਪਹੁੰਚ ਚੁੱਕੇ ਸਨ ਫਲੋਰ ਤੋਂ ਰਾਜਕਮਾਨ ਅੰਗਲ ਦੀ ਖਾਸ ਰਿਪੋਰਟ ਟੱਕਰ ਮਾਰੀ ਤਾਂ ਇੱਥੇ ਨੇ ਡੈਥ ਹੋ ਗਈ ਤੇ ਟਿੱਪਰ ਵਾਲਾ ਪੜੇਗਾ ਜੀ ਟਿੱਪਰ ਵਾਲਾ ਪੜਿਆ ਗਿਆ ਪਰ ਆ ਪਾਣੀ ਬਹੁਤ ਵੱਡੀ ਗੱਲ ਹੈ ਕਿ ਟਿੱਪਰ ਵਾਲੇ ਨੇ ਵੀ ਕਰੀਏ ਵਾਲਾ ਪੜਿਆ ਗਿਆ ਪਰ ਇਹ ਇਹ ਮੇਰੇ ਪਿੰਡ ਦਾ 150 ਨਿਆਣਾ ਇੱਥੇ ਨਜ਼ਰ ਪੜਨ ਆਉਣਾ ਹੈ ਅੱਛਾ ਜੀ ਕੱਲ ਨੂੰ ਹੋਰ ਵੀ ਵੱਡਾ ਕੋਈ ਹੈਪਨਿੰਗ ਹੋ ਸਕਦਾ ਉਹਦਾ ਕੌਣ ਜ਼ਿੰਮੇਵਾਰ ਪ੍ਰਸ਼ਾਸਨ ਇਹਦਾ ਹਾਲ ਹੈ ਇਹ ਪਾਣੀ ਕਿੱਥੋਂ ਆ ਰਿਹਾ ਜੀ ਇਹ ਪਾਣੀ ਨਾ ਰੱਬ ਦਾ ਪਾਣੀ ਆ ਤੇ ਕੰਮ ਵਾ ਨਾ ਨਾ ਹੋਣੇ ਪਾਣੀ ਚਾਹ ਵੀ ਆ ਇਹ ਜਿਹੜੇ ਖੇਤਾਂ ਵਾਲੇ ਨੇ ਸਾਈਡਾਂ ਨੂੰ ਬੰਨ ਲਾਤੇ ਉੱਥੇ ਸੜਕ ਦੇ ਤਰ੍ਹਾਂ ਪੰਪ ਵਾਲੀ ਨੇ ਮੂਰੇ ਦੋ ਟਪੇਪਰ ਮਿੱਟੀ ਦੇ ਢਿੱਡੇ ਹੋਏ ਆ ਅੱਛਾ ਜੀ ਤਾਂ ਇਹ ਕੋ ਪ੍ਰਸ਼ਾਸਨ ਜਾਣੀ ਨਹੀਂ ਆ ਇੱਥੇ ਐਡਾ ਵੱਡਾ ਇੰਕੈਡੈਂਟ ਹੋ ਗਿਆ ਹੋਰ ਕੱਲ ਨੂੰ ਹੋਰ ਇਸ ਤੋਂ ਵੱਡਾ ਹੋ ਸਕਦਾ ਕੋਈ